ਡਾਕਟਰ ਹਸ਼ੀਦ ਗੋਲ ਮੈਡੀਕਲ ਅਫਸਰ 1119 ਦੇ ਪੇਸ਼ੈਂਟ ਹੈ। ਇੱਕ ਨਵਾਂ ਦਾ ਮਰੀਜ਼ ਆਪਣੇ ਜ਼ਿਲ੍ਹੇ ਦੇ ਵਿੱਚ ਪੋਜ਼ਿਟਿਵ ਆਇਆ ਹੈ ਜੀ। ਪਰ ਉਹਨਾਂ ਦੀ ਹਾਲਤ ਬਿਲਕੁਲ ਸਥਿਰ ਹੈ। ਉਹਨਾਂ ਨੂੰ ਘਰੇ ਰਹਿਣ ਦੀ ਹਦਾਇਤ ਕੀਤੀ ਗਈ ਹੈ। ਲੋਕਾਂ ਨੂੰ ਬਿਲਕੁਲ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਇਸ ਤਰ੍ਹਾਂ ਲੱਗਦਾ ਹੈ ਕਿ ਪੰਜਾਬ ਦੇ ਅੰਦਰ ਲਗਾਤਾਰ ਕੋਰੋਨਾ ਦੇ ਉਪਯੋਗ ਹੋ ਰਹੇ ਚੱਲ ਰਹੇ ਹੈ। ਯ ਸਰ ਜਿਸ ਤਰ੍ਹਾਂ ਮੈਂ ਦੱਸ ਰਿਹਾ ਹਾਂ ਹਾਲ ਸਥਿਰ ਨੇ ਜਿੰਨੇ ਵੀ ਪੰਜਾਬ ਦੇ ਵਿੱਚ ਕੇਸ ਸਾਹਮਣੇ ਆਏ ਹੈ ਉਹਨਾਂ ਨੂੰ ਖਾਂਸੀ, ਜ਼ੁਕਾਮ, ਖਾਂਸੀ, ਜ਼ੁਕਾਮ ਦੇ ਹੀ ਸਿੰਪਟਮ ਆਏ ਨੇ। ਔਰ ਕੋਈ ਸੀਰੀਅਸ ਕੇਸ ਅਜੇ ਤੱਕ ਆਪਾਂ ਦੇ ਕੋਲ ਕੋਵਿਡ ਦਾ ਨਹੀਂ ਆਇਆ ਸਾਡੇ ਕੋਲੇ ਵੀ ਹਸਪਤਾਲ ਵਿੱਚ ਕਰੋਨਾ ਦੇ ਕੋਰੋਨਾ ਦੇ ਪ੍ਰਬੰਧ ਹੈਗੇ ਨੇ ਸਾਰੀਆਂ ਦਵਾਈਆਂ ਆਕਸੀਜਨ ਦੇ ਪ੍ਰਬੰਧ ਅਸੀਂ ਕਾਈਸੋਲੇਸ਼ਨ ਵਾਰਡ ਬਣਾਇਆ ਹੋਇਆ ਹੈ ਤਿੰਨ ਬੈਡਡ ਆਈਸੋਲੇਸ਼ਨ ਵਾਰਡ ਬਣਾਇਆ ਹੈ ਤੇ ਅਗਰ ਜ਼ਰੂਰਤ ਪੈਂਦੀ ਹੈ ਤੇ ਇਸ ਨੂੰ ਅਸੀਂ ਹੋਰ ਵੀ ਐਕਸਪੈਂਡ ਕਰ ਸਕਦੇ ਹਾਂ ਲੋਕਾਂ ਨੂੰ ਵੀ ਕਹਿੰਦਾ ਲੋਕਾਂ ਨੂੰ ਹੀ ਅਪੀਲ ਕਰਨਾ ਚਾਹਾਂਗੇ ਕਿ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ ਜਿਵੇਂ ਕਿ ਆਪਾਂ ਦੋ ਚੀਜ਼ਾਂ ਪਹਿਲਾਂ ਆਪਾਂ ਅਪਣਾਈਆਂ ਸੀਗੀਆਂ ਦੂਰੀ ਬਣਾ ਕੇ ਰੱਖੋ ਬਿਨਾਂ ਗੱਲ ਤੋਂ ਪੀੜ ਪੜ ਵਾਲੀ ਜਗ੍ਹਾ ਵਿੱਚ ਨਾ ਜਾਓ ਹੱਥ ਮਿਲਾਉਣ ਤੋਂ ਗੁਰੇਜ਼ ਕਰੋ ਅਸੀਂ ਇਹ ਚੀਜ਼ਾਂ ਦਾ ਧਿਆਨ ਚ ਰੱਖਣ ਦੀ ਜ਼ਰੂਰਤ ਹੈ